ਗੱਡੀ ਹੈ ਜੀ ਵੋਕਸਵੈਗਨ ਦੀ। ਇਹ ਜਿਹੜੀ ਪਿਸਟਨਾਂ ਤੇ ਕਾਰਬਨ ਆਈ ਹੈ, ਜਾਣਨਾ ਚਾਹੁੰਦੇ ਆ ਨਾ ਤੁਸੀਂ, ਤੇ ਵੀਡੀਓ ਲਾਸਟ ਤੱਕ ਦੇਖਣੀ ਪਊਗੀ ਤੇ ਗੱਲਾਂ ਨੂੰ ਸੁਣਨਾ ਪਊਗਾ। ਹਰੇਕ ਵਿਅਕਤੀ ਨੂੰ ਇਹ ਲੱਗਦਾ ਹੈ ਵੀ ਸਾਡੀ ਗੱਡੀ White Smoke ਦਿਖਾ ਰਹੀ ਹੈ। White Smoke ਦਿਖਾਉਣ ਦੇ ਕਾਰਨ ਕਿਹੜੇ ਹੁੰਦੇ ਆ? ਇੰਜੈਕਟਰਾਂ ਵਿੱਚ ਇਸ਼ੂ ਆ ਜਾਂਦਾ ਹੈ। ਜਦੋਂ ਤੁਹਾਡੀ ਗੱਡੀ White Smoke ਦਿਖਾਉਂਦੀ ਹੈ ਨਾ, ਬੜੀਆਂ ਥਾਵਾਂ ਤੇ ਵੀਰ ਹੁਣੇ ਗੱਡੀ ਦਿਖਾ ਕੇ ਆਏ ਤੇ ਇੰਜਨ ਦੀ ਸਾਊਂਡ ਵੀ ਬੜੀ ਡਿਫਰੈਂਟ ਸੀ। ਮੇਰੇ ਕੋਲੇ ਤਾਂ ਉਹੀ ਵਿਅਕਤੀ ਆਉਂਦੇ ਨੇ ਜਦੋਂ ਕਿਤੋਂ ਕੋਈ ਕੰਮ ਨਹੀਂ ਕਿਸੇ ਦਾ ਸੌਰਿਆ ਹੁੰਦਾ ਤੇ ਸਾਡੇ ਤੱਕ ਪਹੁੰਚ ਬਣਦੀ ਹੈ। White Smoke ਕਿਉਂ ਹੈ, ਕਿੰਨਾ ਕਾਰਨਾਂ ਕਰਕੇ ਹੈ, ਇਹ ਠੀਕ ਕਿਵੇਂ ਕਰਨਾ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖ ਲਓ ਵੀ ਪਹਿਲਾਂ ਇੰਜਨ ਦੀ ਸਾਊਂਡ ਹੈ ਕਿੰਨੀ ਹੈ। Preet Motors Moga. ਇੰਜੈਕਟਰਾਂ 'ਚ ਸਮੱਸਿਆ ਜੀ, ਆਹ ਸਾਊਂਡ ਦੇਖੋ। ਛੱਡ ਕੇ ਰੇਸ ਦਿਓ ਵੀਰ ਜੀ। ਕਿਸੇ ਚੀਜ਼ ਦਾ ਐਸਟੀਮੇਟ ਪਹਿਲਾਂ ਦਿੱਤਾ ਨਹੀਂ ਜਾ ਸਕਦਾ। ਆਲਰੇਡੀ ਕਾਫੀ ਕੰਮ ਹੋ ਕੇ ਆਇਆ ਹੋਇਆ ਗੱਡੀ ਦਾ ਤੇ ਬਾਈ ਉਹਨਾਂ ਤੋਂ ਇਜਾਜ਼ਤ ਲੈਂਦੇ ਆਪਾਂ। ਕੋਡ ਇਹਦੇ ਜਿਹੜੇ EGR ਵਾਲ ਦੇ ਆਏ ਸੀ, ਹੁਣ ਆਏ ਨਹੀਂਗੇ ਤੇ White Smoke ਦੀ ਸਮੱਸਿਆ ਚੈੱਕ ਕਰਦੇ ਆਪਾਂ। ਸੰਗਤ ਜੀ, ਤੁਸੀਂ ਬਖਸ਼ਣਯੋਗ ਹੋ, ਇੰਜੈਕਟਰ ਫਸ ਚੁੱਕੇ ਹੈ। ਇੰਜੈਕਟਰ ਫਸਣ ਦਾ ਕਾਰਨ ਪਤਾ ਕੀ ਹੈ ਜੀ? ਬਾਰ-ਬਾਰ ਇੰਜੈਕਟਰ ਹੋਈ ਜਾਂਦੇ ਜਦੋਂ, ਤੇ ਪ੍ਰੋਪਰ ਮਕੈਨਿਕ ਸੋਚਦਾ ਯਾਰ ਵੀ ਵਾਸ਼ਲਾਂ ਤਾਂ ਦੂਜੇ ਨੇ ਵੀ ਪਾਈ ਦਿੱਤੀਆਂ, ਇਹਨਾਂ ਮੋਰੀਆਂ ਵਿੱਚ ਦੀ ਪਿਸਟਨਾਂ ਤੇ ਕਚਰਾ ਚਲਾ ਗਿਆ। ਅੱਗੇ ਜਾ ਕੇ ਸਾਰਾ ਕੁਝ ਦੇਖਿਓ। ਇਹ ਵਾਸ਼ਲਾਂ ਜਿਹੜੀਆਂ ਆ, ਜਿਹੜੀਆਂ ਸੜੀ ਹੋਈ ਹੈ, ਇੱਕ ਪਾਸੇ ਕਾਪਰ ਦੇ ਚਮਕ ਰਿਹਾ, ਕਾਲਾਪਣ ਹੈ, ਇਹ ਕਾਲਾਪਣ ਸੜ ਚੁੱਕੀ ਹੈ ਵਾਸ਼ਲ। ਜਦੋਂ ਪਿਸਟਨ ਦਾ ਕੰਪਰੈਸਰ ਜਿੱਥੋਂ ਲੀਕ ਹੋਊਗਾ, ਉੱਥੇ ਧੂੰਆਂ ਕਾਰਬਨ ਦੇ ਰੂਪ 'ਚ ਇਕੱਠਾ ਹੋ ਜਾਊਗਾ। ਇਹ ਗੱਲ ਸਮਝ ਲਓ। ਕਮੈਂਟ ਪਾਉਣ ਵਾਲੇ ਨੇ ਤਾਂ ਪਾਈ ਜਾਣੇ, ਮੈਨੂੰ ਕਿਸੇ ਦੇ ਕਮੈਂਟ ਦੀ ਕੋਈ ਪਰਵਾਹ ਨਹੀਂ। ਕਿਸੇ ਨੇ ਮੈਨੂੰ ਖੁਸ਼ੀ ਦੇ ਵਿੱਚ ਚੰਗੇ ਬਿਆਨ ਦੇਤੇ ਤੇ ਮੈਂ ਉਹਦੀ ਉਂਗਲ 'ਚ ਨਹੀਂ ਆਉਂਦਾ, ਤੇ ਜੇ ਕਿਸੇ ਨੇ ਮਾੜਾ ਕਮੈਂਟ ਪਾਉਂਦਾ, ਵੀਰੇ ਤੇਰਾ ਧੰਨਵਾਦ ਹੈ, ਤੇਰੀ ਸੋਚ ਹੀ ਉਹੋ ਜਿਹੀ ਹੈ। ਆਪਾਂ ਤੇਰੀ ਸੋਚ ਨੂੰ ਕਹਿੰਦੇ ਪ੍ਰਮਾਤਮਾ ਹੋਰ ਭਾਗ ਲਾਈ ਰੱਖੇ। ਇਹ ਵਾਸ਼ਲਾਂ ਜਿਹੜੀਆਂ ਬਹੁਤ ਵੱਡਾ ਨੁਕਸਾਨ ਕਰਦੀਆਂ। ਜੇ ਵਾਸ਼ਲਾਂ ਮੋਟੀਆਂ ਪਤਲੀਆਂ ਪੈ ਜਾਣ ਤੇ ਤਾਂ ਗੱਡੀ ਨਹੀਂ ਸੈੱਟ ਚੱਲਦੀ। ਜੇ ਇੰਜੈਕਟਰ ਪ੍ਰੋਪਰ ਸੈੱਟ ਨਾ ਹੋਣ, ਧੂੰਆਂ ਮਾਰਨੋਂ ਨਹੀਂ ਹਟਦੇ। ਇਹ ਹੈੱਡ ਦੇ ਵਿੱਚ ਵੀ ਕਚਰੇ ਆਏ ਹੋਏ ਆ, ਦੇਖੋ। ਇਹ ਕਚਰੇ ਪਿਸਟਨਾਂ ਤੇ ਵੀ ਇਕੱਠੇ ਹੋ ਜਾਂਦੇ ਆ। ਇਹੀ ਕਚਰੇ ਪੁਰਾਣੇ ਟਾਈਮ ਦੀ ਗੱਡੀ ਦੇ ਵਿੱਚ ਜਿਹਦੇ ਟਰਬੋ ਨਹੀਂ ਸੀ, ਸਲੈਂਸਰ ਖੁੱਲ੍ਹੇ ਹੁੰਦੇ ਤੇ ਖੁੱਲ੍ਹੇ ਅਸਮਾਨ 'ਚ ਧੂੰਆਂ ਚਲਾ ਜਾਂਦਾ ਸੀ। ਉਦੋਂ ਗੱਡੀਆਂ ਦੇ ਇੰਜਨ ਵੀ 4-4, 5-5 ਲੱਖ ਚੱਲ ਜਾਂਦੇ ਸੀ, ਮਾੜੇ ਇੰਜਨ ਵੀ ਚੱਲੀ ਜਾਂਦੇ ਸੀ। ਹੁਣ ਦੋਸਤ ਗੱਡੀ ਭਜਾਉਣੋਂ ਨਹੀਂ ਹਟਦੇ, ਸਲੈਂਸਰ ਬੰਦ ਪਿਆ। ਉਹ ਪੰਜਾਬੀ ਵਾਲੀ ਗੱਲ ਹੈ ਵੀ ਜੇ ਮੋਰੀ ਟਾਈਟ ਹੋ ਜਾਵੇ ਭਾਈ ਤੇ ਹਵਾ ਨਾ ਸਰੇ ਤੇ ਫਿਰ ਦਿਮਾਗ ਨੂੰ ਚੜ੍ਹਨੀ ਹੈ। ਮੈਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਕਹਿੰਦਾ ਵੀਰੇ। ਆਹ ਜਿਹੜਾ ਕਚਰਾ ਆ ਤੁਸੀਂ ਦੇਖ ਰਹੇ ਹੋ, ਇਹ ਜਦੋਂ ਇੰਜੈਕਟਰ ਹਿਲਾ ਹਿਲਾ ਕੇ ਬਾਹਰ ਕੱਢੇ ਨਾ, ਇਹ ਸਾਰੇ ਕਚਰੇ ਰੌਕਰਾਂ ਤੇ ਪੈ ਗਏ। ਇਹ ਤਾਂ ਕਿਰਪਾ ਗੁਰੂ ਸਾਹਿਬ ਨੇ ਕਰਤੀ ਜੀ ਸਾਡੇ ਤੇ ਤੇ ਗਾਹਕ ਤੇ। ਗਾਹਕ ਨਹੀਂ ਕਰਵਾਉਣਾ ਚਾਹੁੰਦਾ ਹੁੰਦਾ ਕੰਮ ਚੰਗਾ। ਇਹ ਜਦੋਂ ਇੰਜੈਕਟਰ ਕੱਢੇ ਤੇ ਕਚਰੇ ਸਾਰੇ ਕੁਝ ਪਿਸਟਨਾਂ ਤੇ ਚਲੇ ਗਏ ਤੇ ਕੁਝ ਬਾਹਰ ਇੰਜੈਕਟਰ ਕੱਢਣ ਵੇਲੇ ਰੌਕਰਾਂ ਤੇ ਚਲੇ ਗਏ। ਇਹੀ ਜੇ ਮੈਂ ਗੱਡੀ ਸਟਾਰਟ ਕਰ ਦਿੰਦਾ, ਗੱਡੀ ਨੇ ਫਿਰ ਵੀ ਪ੍ਰੋਪਰ ਧੂੰਆਂ ਮਾਰਨੋਂ ਨਹੀਂ ਹਟਣਾ ਸੀ। ਉਹਦਾ ਰੀਜ਼ਨ ਅੱਗੇ ਜਾ ਕੇ ਦੱਸਦਾ ਮੈਂ।
ਆਹ ਜਿਹੜੀ ਵਾਸ਼ਲਾਂ ਕੱਟੀਆਂ ਵੀਆਂ, ਇਹ ਸੀਟਾਂ ਖਰਾਬ ਹੋਣ ਕਰਕੇ ਹੋ ਜਾਂਦੀਆਂ। ਪਰ ਜੇ ਇਹਦੀ ਇੱਕ ਇੱਕ ਵਾਸ਼ਲ ਦੀ ਮੈਂ ਗੱਲ ਕਰਾਂ ਕੰਪਨੀ ਦੀ, ਮੈਂ ਪਤਾ ਕੀਤਾ ਸੀਗਾ, ਉਹ ਕਹਿੰਦੇ ਬਾਈ ਜੀ 1200 ਰੁਪਏ ਦੀਆਂ ਚਾਰ ਵਾਸ਼ਲਾਂ। ਪਰ ਗਾਹਕ ਨੂੰ ਤਾਂ ਬਾਈ ਜੀ ਹੌਲ ਜਿਹਾ ਪੈ ਜਾਂਦੇ ਹੈਂ, ਗੱਡੀ ਤਾਂ ਰੱਖਣੀ ਹੈ ਬਾਈ ਜੀ ਘੈਂਟ ਪੂਰੀ ਸਿਰੇ ਦੀ। ਅੱਛਾ, ਵਾਟਰ ਪੰਪ ਤਾਂ ਕਿਸੇ ਨੂੰ ਕੋਈ ਧਿਆਨ ਨਹੀਂ, ਸਿਰਫ ਧੂੰਆਂ ਹੀ ਦਿਖ ਰਿਹਾ ਸੀ ਵੀਰਾਂ ਨੂੰ। ਹੈੱਡ ਪੱਟ ਲਿਆ ਜੀ। ਹੈੱਡ ਦੇ ਉੱਤੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਬਾਈ ਜੀ ਇੱਕ ਵੀ ਕੋਈ ਡਿੱਗੇ ਹੋਏ ਲੋਹੇ ਦਾ ਦਾਗ ਨਹੀਂ। ਜੇ ਆਪਾਂ ਕਹੀਏ ਇੰਜਨ ਕਿਉਂ ਨਹੀਂ ਗਿੜਦਾ ਸੀ ਜੀ, ਕਸਟਮਰ ਕਵੇ ਜਾਂ ਕੋਈ ਲੋਕ ਕਹਿਣ, ਠੀਕ ਹੈ। ਇਹ ਜਿਹੜੇ ਹੋਲ ਦਿੱਤੇ ਹੋਏ ਨਾ ਚਾਰੇ ਵਿਚਾਲੇ ਵਾਸ਼ਲਾਂ ਉਹਦੇ, ਸੌਰੀ, ਵਾਲਾਂ ਦੇ, ਉੱਥੋਂ ਦੀ ਕਚਰਾ ਇਹਨਾਂ ਪਿਸਟਲਾਂ ਤੇ ਚਲਾ ਗਿਆ, ਕਿਉਂਕਿ ਕਚਰਾ ਜ਼ਿਆਦਾ ਹੀ ਹੈ। ਹਿਲਾ ਹਿਲਾ ਕੇ ਸੱਟਾਂ ਮਾਰ ਕੇ ਇੰਜੈਕਟਰ ਬਾਹਰ ਕੱਢਦੇ ਆ। ਉਹ ਜਦੋਂ ਕਿਸੇ ਚੀਜ਼ ਤੇ ਸੱਟ ਪੈਂਦੀ ਹੈ ਤੇ ਬਾਈ ਜੀ ਨੀਵੀਂ ਥਾਂ ਤੇ ਕਚਰੇ ਨੇ ਤਾਂ ਜਾਣਾ ਹੀ। ਇਹ ਸਾਰੇ ਪਿਸਟਲਾਂ ਦੇ ਉੱਤੇ ਕਚਰੇ ਆ ਗਏ, ਚਾਰਾਂ ਪਿਸਟਲਾਂ ਦੇ ਵਿੱਚ ਕਚਰੇ ਆ ਗਏ। ਜਦੋਂ ਪਿਸਟਨ ਨੂੰ ਰਾਈਟ ਲਿਫਟ ਕਰਕੇ ਉੱਚਾ ਕਰਦੇ ਸੀ, ਉਹ ਟਾਪ ਉੱਚੀ ਹੋਣ ਕਰਕੇ ਇੰਜਨ ਗਿੜਦਾ ਨਹੀਂ ਸੀ। ਵਧੀਆ ਹੋ ਗਿਆ, ਹੈੱਡ ਪੱਟਣਾ ਪੈ ਗਿਆ, ਨਹੀਂ ਤਾਂ ਚਿੱਟੇ ਧੂਏ ਦਾ ਮਸਲਾ ਹੱਲ ਹੋਣਾ ਹੀ ਨਹੀਂ ਸੀ। ਆਹ ਦੇਖੋ ਕਚਰੇ ਕਿੰਨੇ ਵੀਰ ਜੀ। ਸੰਗਤ ਬਖਸ਼ਣਯੋਗ ਹੈ, ਕਮੈਂਟ ਪਾਉਣਾ ਤੁਹਾਡੇ ਵੱਸ ਹੈ, ਬਾਈ ਸਮਝਾ ਕੀ ਰਿਹਾ ਹੈ। ਤੇ ਜੇ ਗੱਲਾਂ ਦਾ ਕੜਾਹ ਕਹਿਣਾ ਹੈ ਤਾਂ ਕਿਸੇ ਦੀ ਮਾਨਸਿਕਤਾ ਤੋਂ ਪਤਾ ਲੱਗ ਜਾਂਦਾ ਹੈ ਕਿ ਇਹਦੀ ਮੋਢੇ ਤੇ ਸਟਾਰ ਵੀ ਬਾਈ ਦੇ ਲੱਗਿਆ ਹੁੰਦਾ ਤੇ ਛਾਤੀ ਤੇ ਫੀਤੇ ਵੀ ਬਹੁਤ ਮੋਟੀਆਂ ਲੱਗੀਆਂ ਹੁੰਦੀਆਂ, ਉਹ ਵੀ ਕਮੈਂਟ ਪਾ ਕੇ ਕਹਿੰਦਾ, ਸੋਚਦਾ ਨਹੀਂ ਵਿਅਕਤੀ ਵੀ ਬਾਈ ਜੀ ਮੈਂ ਬੋਲਣ ਕੀ ਲੱਗਾ। ਐਡਾ ਮੋਟਾ ਕਚਰਾ ਇਹ ਕੰਪਰੈਸ ਹੁੰਦਾ ਹੀ ਨਹੀਂ। ਜੇ ਮੈਂ ਧੱਕਾ ਕਰਦਾ ਇਹਦੇ ਨਾਲ ਤੇ ਇਹਨੇ ਕਨੈਕਟਿੰਗ ਰਾਡਾਂ ਵਿੰਗੀਆਂ ਕਰ ਦੇਣੀਆਂ ਸੀ। ਬਾਈ ਜੀ ਆਹੀ ਕਚਰਾ ਜਿਹੜਾ ਇਹ ਪਿਸਟਨ ਸਲੀਬਾਂ ਨੂੰ ਖਤਮ ਕਰਦਾ ਹੈ, ਜਦੋਂ ਤੁਹਾਡੇ ਧੂੰਆਂ ਜ਼ਿਆਦਾ ਬਣਦਾ। ਜਿੰਨਾ ਧੂੰਆਂ ਕਚਰੇ ਦੇ ਰੂਪ ਚ ਆਊਗਾ ਤੇ ਉਹ ਸਖਤ ਹੋ ਕੇ ਇੱਕ ਡਲੀ ਬਣ ਜਾਊਗਾ, ਫਿਰ ਉਹ ਸਲੀਬਾਂ ਨੂੰ ਕੱਟ ਦੇਊਗਾ। ਇਹ ਟੈਕਨੀਕਲ ਬੰਦੇ ਸਮਝ ਸਕਦੇ ਆ, ਆਮ ਬੰਦੇ ਦੇ ਵੱਸ ਦਾ ਰੋਗ ਨਹੀਂ। ਜਿਹੜੀ ਮੈਂ ਲੋਕਾਂ ਨੂੰ ਗਿਆਨ ਦੇ ਰਿਹਾ, ਇਹ ਆਮ ਬੰਦੇ ਦੇ ਸਮਝ ਆਉਣ ਵਾਲਾ ਹੈ ਹੀ ਨਹੀਂ। ਉਹ ਤਾਂ 1 ਮਿੰਟ ਦੀ ਵੀਡੀਓ ਦੇਖਣ ਵਾਲਾ ਤਾਂ ਬਾਈ ਸਾਈਡ ਤੇ ਹੋ ਜਾਵੇ, ਮੈਨੂੰ ਕੋਈ ਜ਼ਰੂਰਤ ਨਹੀਂ TRP ਦੀ। ਮੈਂ ਰੁੱਖੇ ਸੁਭਾਅ ਨਾਲ ਗੱਲ ਇਸ ਕਰਕੇ ਕਰਦਾ, ਸਟ੍ਰੇਟ ਫਾਰਵਰਡ। ਮੈਂ ਕਹਿੰਦਾ ਮੇਰੇ ਕੋਲ ਬੰਦਾ ਉਹੀ ਆਵੇ ਜਿਹਨੇ ਕੰਮ ਕਰਾਉਣਾ, ਜਿਹਨੇ 4 ਰੁਪਈਏ ਖਰਚਣੇ ਆ। ਜੇ ਆਡੀ ਸਕੋਡਾ ਰੱਖੀ ਹੈ ਵੀਰੇ, ਤੇ ਫਿਰ ਬਾਈ ਜੀ ਪੈਸੇ ਵੀ ਖਰਚਣੇ ਪੈਣੇ ਆ। 30 ਲੱਖ ਵਾਲੀ ਗੱਡੀ ਨੂੰ ਲਿਆ ਕੇ ਤੁਸੀਂ 4 ਲੱਖ ਦੀ, ਤੇ ਬਾਈ ਜੀ ਫਿਰ ਕੰਮ ਨਹੀਂ ਸੌਰੇ ਜਾਂਦੇ ਹੁੰਦੇ। ਮੈਂ ਸ਼ਬਦਾਂ ਲਈ ਮਾਫੀ ਚਾਹੁੰਦਾ, ਮੈਂ ਵੀਰਾਂ ਲਈ ਗੱਲ ਨਹੀਂ ਕਰਦਾ। ਅਕਸਰ ਹੀ ਲੋਕ ਸਾਡੇ ਕੋਲੇ ਗੱਡੀ ਤਾਂ ਲੈਣ ਜਾਂਦਾ ਡੀਜ਼ਲ ਜਾਂ ਅਗਲਾ, ਤੇ ਉਹ ਡੀਲਰ ਚੱਕ ਕੇ ਨਾ ਕੋਕਾ ਕੋਲਾ ਦੀ ਬੋਤਲ ਤੇ ਕੌਫੀ ਪਿਆ ਕੇ ਬਾਪੂ ਨੂੰ, ਬਾਪੂ ਕਹਿੰਦਾ ਜੇ ਓਨੇ ਪੈਸੇ ਤੈਨੂੰ ਸਕੋਡਾ ਦੇ ਦੇਵਾਂ, ਨਾਲੇ ਵੇਖ ਗੁਆਂਢੀ ਕਿਵੇਂ ਖੁਸ਼ ਹੁੰਦੇ। ਇਹ ਨਹੀਂ ਕਹਿੰਦਾ ਵੀ ਗੁਆਂਢੀ ਕਿਵੇਂ ਮੱਚਣਗੇ। ਆ ਕਾਰਬਨ ਮੋਟੀ, ਫਾਇਦਾ ਕਿਹਦਾ ਕਰ ਰਹੇ ਆ ਜੀ? ਆਡੀਅੰਸ ਦਾ। ਸਮਝ ਕੌਣ ਰਹੇ ਨੇ? ਮਕੈਨਿਕ ਵੀਰ ਤੇ ਹਰੇਕ ਬੰਦਾ। ਦੋਸਤੋ, ਕੱਲ੍ਹ ਇੱਕ ਗੱਡੀ ਮੇਰੇ ਕੋਲ ਜੰਮੂ ਕਸ਼ਮੀਰ ਤੋਂ ਆਈ। ਉਹਨੇ ਕਿਸੇ ਟੈਕਸੀ ਡਰਾਈਵਰ ਤੋਂ ਹੋਟਲ ਦੇ ਬਾਹਰ ਰੁਕਿਆ ਸੀ ਭਗਤ ਸਿੰਘ ਮਾਰਕੀਟ 'ਚ, ਐਡਰੈਸ ਪੁੱਛ ਲਿਆ। ਉਹ ਕਹਿੰਦਾ ਤੈਨੂੰ ਹੋਰ ਨਹੀਂ ਬਾਈ ਕੋਈ ਦਿਖਿਆ? ਉਹਦੀ ਵੀਡੀਓ ਵੀ ਬਾਈ ਜੀ ਦਿਖਾਊਂਗਾ, ਨੁਕਸ ਕਿੰਨੇ ਕੱਢੇ, ਨੁਕਸ ਐਂ ਕੱਢ ਕੇ ਤੋਰੀਦੇ ਆ। ਟੈਕਸੀ ਵੀਰਾਂ ਨੂੰ ਅਸੀਂ ਘਾਹ ਇਸ ਕਰਕੇ ਨਹੀਂ ਪਾਉਂਦੇ, ਉਹ ਤਾਂ ਫਿਲਟਰ ਹਵਾ ਮਰਾ ਲੈਂਦੇ ਆ ਤੇ ਮੁੜ ਕੇ ਕਹਿਣਗੇ ਬਾਈ ਜੀ ਆਹ ਬਿੱਲ ਬਣਾ ਦੇ ਮਾੜਾ ਜਿਹਾ। ਕਿਉਂ? ਮਾਲਕਾਂ ਨੂੰ ਦਿਖਾਉਣਾ ਹੁੰਦਾ। ਮੈਂ ਤਾਂ ਸੱਚੀਆਂ ਗੱਲਾਂ ਕਰਦਾ ਵੀਰੇ।
ਸੱਚ ਬੋਲਣ ਵਾਲੇ ਦੇ ਕਾਫਲੇ ਦੇ ਵਿੱਚ ਮਿੱਤਰ ਘੱਟ ਹੁੰਦੇ ਤੇ ਦੁਸ਼ਮਣ ਵੱਧ ਹੁੰਦੇ। ਇਹ ਕਾਰਬਨ ਜਿਹੜੀ ਪੱਟ ਰਿਹਾ ਬਾਈ ਜੀ, ਮੈਂ ਇਹ ਤੁਹਾਨੂੰ ਦੱਸ ਰਿਹਾ ਵੀ ਇਹਨੇ ਇੰਜਣ ਦੀ ਹਾਲਤ ਕਿਉਂ ਇੰਨੀ ਮਾੜੀ ਕਰ ਦਿੱਤੀ। ਹੁਣ ਅੱਗੇ ਵੀ ਚੀਜ਼ ਦੇਖ ਲਓ ਜੀ, ਹੈੱਡ ਨਾ ਪੱਟਿਆ ਜਾਂਦਾ ਤੇ ਬਾਈ ਜੀ ਕਿਸੇ ਨੂੰ ਪਤਾ ਲੱਗਣਾ ਸੀ ਵੀ ਚਾਰ ਪਿਸਟਲਾਂ ਦੇ ਵਿੱਚੋਂ ਦੋ ਪਿਸਟਲਾਂ ਦੇ ਵਾਲ ਆ ਜਿਹੜੇ ਉਹ ਲੀਕ ਕਰਦੇ ਪਏ ਆ? ਗਾਹਕ ਬਰੀਕੀ 'ਚ ਜਾਣਾ ਹੀ ਨਹੀਂ ਚਾਹੁੰਦਾ ਤੇ ਮਕੈਨਿਕ ਵੀ ਮੱਥਾ ਨਹੀਂ ਮਾਰਦਾ ਬਾਈ ਜੀ। ਆਹ ਦੇਖੋ ਬੁਲਬੁਲੀਆਂ ਬਾਹਰ ਕਿਵੇਂ ਨਿਕਲਦੀਆਂ। ਉਹ ਮੈਂ ਤਾਂ ਵੀਰੋ ਲੋਕਾਂ ਨੂੰ ਕੰਮ ਕਰਨਾ ਸਿਖਾਤਾ, ਮੈਂ ਤਾਂ ਗੁਰ ਦੇ ਰਿਹਾ। ਫਿਰ ਵੀ ਮਿਸਤਰੀ ਭਰਾ ਵੀ ਇੱਜ਼ਤ ਕਾਹਦੀ ਕਰਨੀ ਹੁੰਦੀ ਹੈ, ਫੇਕ ਆਈਡੀ ਤੋਂ ਕਮੈਂਟ ਪਾਉਂਦੇ ਹੁੰਦੇ, ਉਹ ਪਤਾ ਲੱਗ ਜਾਂਦਾ ਬਾਈ ਇਹਨਾਂ ਦੇ ਫਰੈਂਡ ਕੌਣ ਬਣੇ ਹੋਏ ਆ। ਆ ਜਾਓ ਇੱਕ ਚੀਜ਼ ਹੋਰ ਦਿਖਾ ਦਈਏ ਵੀ ਇਸ ਗੱਡੀ ਦੇ ਧੂੰਆਂ ਮਾਰਨ ਦਾ ਕਾਰਨ ਇੰਜੈਕਟਰ, ਧੂੰਆਂ ਮਾਰਨ ਦਾ ਕੰਮ ਵਾਲਾਂ ਦਾ, ਧੂੰਏ ਦਾ ਹੀ ਕਾਰਨ ਹੈ ਜਿਹੜਾ ਇਹ ਟਰਬੋ ਹੈ ਜਿਹੜਾ ਇਹ ਟਰਬਾਈਨ ਪੂਰੀ ਹਵਾ ਨਹੀਂ ਦਿੰਦਾ, ਇੰਨਾ ਢਿੱਲਾ। ਬੜੇ ਸਾਰੇ ਦੋਸਤ ਕਹਿ ਦਿੰਦੇ ਬਾਈ ਜੀ ਇਹਨੂੰ ਭਜਾਉਣਾ ਪੈਂਦਾ ਹੈ, 2000 2500 ਤੋਂ ਬਾਅਦ ਜਾ ਕੇ ਮੋਸ਼ਨ ਫੜਦੀ ਹੈ। ਕਿ ਬਾਈ ਜੀ ਜੇ ਪੱਖੀ ਨਹੀਂ ਤੁਹਾਡੀ ਕੰਮ ਕਰਦੀ ਤੇ ਮੋਸ਼ਨ ਫਿਰ ਇਹਨੇ ਕਾਹਦਾ ਫੜਨਾ। ਹੁਣ ਫਿਰ EGR ਵਾਲ ਦੀ ਜੌਬ ਨੂੰ ਡਨ ਕਰਤਾ। ਅਸੀਂ ਤਾਂ ਕਸਟਮਰ ਤੋਂ EGR ਵਾਲ, ਡੀਕਾਰਬਨਾਈਜ਼, ਟਰਬੋ ਖੁਲਾਈ ਦੇ ਪੈਸੇ ਆ ਜਿਨ੍ਹਾਂ ਦੇ ਵਿੱਚ ਹੈੱਡ ਦਾ ਕੰਮ ਕਰਤਾ। ਕਿਉਂ? ਨੁਕਸ ਪੈ ਗਿਆ ਸੀ। ਨੁਕਸ ਕੱਢਦਿਆਂ ਕੱਢਦਿਆਂ ਗਾਹਕ ਦਾ ਨਿਕਲਿਆ। ਤਕਲੀਫ ਕਿਹਨੂੰ ਹੋਈ? ਮਕੈਨਿਕ ਨੂੰ। ਮਕੈਨਿਕ ਇੰਨਾ ਕੁਛ ਝੱਲਦਾ ਬਾਈ ਜੀ, ਪੈਸੇ ਵੀ ਬਾਅਦ ਚ ਮੰਗ ਕੇ ਲਈਦੇ ਆ, ਉਦੋਂ ਫਿਰ ਮੂੰਹ ਵੱਲ ਵੇਖਣਾ ਪੈਂਦਾ ਅਗਲੇ ਦੇ। ਇਸ ਕਰਕੇ ਬਾਈ ਜੀ ਸੁਭਾਅ ਨੂੰ ਬਦਲਣ ਲੱਗੇ ਆ। ਵੀਡੀਓ ਥੋੜ੍ਹੀਆਂ ਜਿਹੀਆਂ ਹੀ ਹੈ ਵੀ ਜਿਹ 'ਚ ਤੁਹਾਨੂੰ ਪ੍ਰੋਪਰ ਸਮਝਾ ਦਾਂਗੇ। ਲਾਸਟ ਵੀਡੀਓ 'ਚ ਵੇਖ ਲਓ ਵੀ ਕਿਵੇਂ ਕੰਮ ਕੀਤਾ ਜਾਂਦਾ। ਇੱਥੋਂ ਤੱਕ ਸਫਾਈ ਪੇਸ਼ ਕਰੀਦੀ ਹੈ ਵੀ ਬਾਈ ਜੀ ਇਹ ਹੈੱਡ ਦਾ ਕੰਮ ਹੋ ਗਿਆ, ਗਾਹਕ ਦੇ ਵਾਲ ਬਚਾਤੇ ਤੇ ਗਾਈਡਾਂ ਲਾਤੀਆਂ। ਪਰ ਅਗਲਾ ਕਹਿੰਦਾ ਯਾਰ ਬਚਾਤਾ ਤੇ ਵਧੀਆ ਕੀਤਾ ਬਾਈ, ਕਾਹਦਾ ਐਪਰੀਸ਼ੀਏਟ ਕਰਨਾ ਤੈਨੂੰ, ਪੈਸੇ ਨਹੀਂ ਲਏ ਤੂੰ। ਚਲੋ ਧੰਨਵਾਦ ਹੈ ਜੀ। ਵਾਲਾਂ ਦੀਆਂ ਸੀਟਾਂ ਨੂੰ ਕਿਵੇਂ ਚੈੱਕ ਕਰਦੇ ਅਸੀਂ ਇਹ ਵੀ ਦਿਖਾ ਰਹੇ ਹਾਂ। ਇਹਦੇ ਤੋਂ ਜਿਹੜੇ ਸਾਡੇ ਛੋਟੇ ਮਕੈਨਿਕ ਵੀਰ ਆ ਉਹ ਬੜਾ ਕੁਝ ਸਿੱਖ ਰਹੇ ਨੇ। ਪਰ ਛੋਟੇ ਵੀਰੋ ਜਿੱਥੇ ਜ਼ਰੂਰਤ ਪਵੇ ਬਾਈ ਦੀ ਫੋਨ ਕਰਕੇ ਪੁੱਛ ਲਓ, ਪਰ ਊਟ ਸਵਾਲ ਜੇ ਜਵਾਬ ਜੇ ਨਾ ਕਰਿਓ ਵੀ ਐਂ ਕਰਤਾ ਉਹ ਕਰਤਾ। ਟੈਕਨੀਕਲ ਪੁਆਇੰਟ ਨੋਟ ਕਰ ਲਿਓ, WhatsApp ਤੇ ਵਾਇਸ ਮੈਸੇਜ ਛੱਡ ਦਿਓ, ਤੁਹਾਡੀ ਗੱਲ ਸੁਣੀ ਜਾਊਗੀ, ਸਮਝਾਇਆ ਜਾਊ। ਕਿਉਂਕਿ ਇਨਸਾਨੀਅਤ ਇਹੀ ਕਹਿੰਦੀ ਹੈ ਵੀ ਯਾਰ ਇੱਕ ਦੂਜੇ ਦੀ ਆਪਾਂ ਮਦਦ ਕਰੀਏ। ਚਲੋ ਮੈਨੂੰ ਕੋਈ ਕਿਸੇ ਗੱਲ ਨਾਲ ਫਰਕ, ਜਿਹੜਾ ਗਿਆਨ ਹੈ ਤੇ ਮੈਂ ਉਹਨਾਂ ਵੈਦਾਂ ਵਾਂਗੂ ਨਾਲ ਨਹੀਂ ਲੈ ਕੇ ਜਾਣਾ। ਹੋ ਸਕਦਾ ਮੇਰੇ ਇਹਨਾਂ ਸ਼ਬਦਾਂ ਨੂੰ ਤੁਸੀਂ ਮੇਰੇ ਜਾਣ ਤੋਂ ਬਾਅਦ ਯਾਦ ਕਰੋਗੇ ਜ਼ਰੂਰ, ਜਿਹੜੀਆਂ ਚੀਜ਼ਾਂ ਮੈਂ ਦੱਸ ਰਿਹਾ, ਕਿਉਂਕਿ ਤਜਰਬਾ ਉਮਰ ਦਾ ਤੁਹਾਡੇ ਨਾਲ ਸਾਂਝਾ ਕਰ ਰਿਹਾ। ਅੱਗੇ ਟਰਬੋ ਦੀ ਹਾਲਤ ਸੁਣ ਲਓ। ਦੋਸਤੋ, ਸਾਈਡ ਪਲੇ ਆ ਬੇਟਾ, ਨੇੜੇ ਇੱਥੇ ਆਓ।
ਮੇਨ ਰੀਜ਼ਨ ਹੈ ਜੀ, ਟਰਬੋ ਹੈ ਜਿਹੜਾ ਉਹ 35,000 ਰੁਪਏ ਦਾ। ਚਲੋ ਜੇ ਆਲਰੇਡੀ ਪਹਿਲਾਂ ਚੱਲ ਰਿਹਾ ਹੈ ਤਾਂ ਹੁਣ ਵੀ ਚੱਲੂਗਾ, ਪਰ ਮੇਨ ਕੰਮ ਟਰਬੋ ਦਾ ਹੁੰਦਾ ਹੈ ਟਰਬਾਈਨ ਨੇ ਵਾਲਾਂ ਦੇ ਉੱਤੇ ਹਵਾ ਦਾ ਪ੍ਰੈਸ਼ਰ ਦੇਣਾ, ਤੇ ਜਦੋਂ ਧਮਾਕਾ ਕਿੱਥੇ ਪੈਂਦਾ? ਆਜੋ, ਧਮਾਕਾ ਪੈਂਦਾ ਜੀ ਇਹਨਾਂ ਪਿਸਟਨਾਂ ਤੇ। ਆ ਪਿਸਟਨਾਂ ਦੇ ਵਿੱਚ ਜਿਹੜੇ ਰਿੰਗ ਲੂਜ਼ ਹੋ ਗਏ ਜਾਂ ਬੋਰ ਡਾਊਨ ਹੋ ਗਿਆ, ਇਹ ਫਿਰ ਇੱਥੋਂ ਦੀ ਬੈਕ ਕੰਪਰੈਸਰ ਆਉਣ ਲੱਗ ਪੈਂਦਾ ਹੈ। ਈਜ਼ੀਆਰ ਵਾਲ ਦੀ ਜੌਬ ਨੂੰ ਡਨ ਕਰਤਾ ਹੈ। ਸਭ ਤੋਂ ਵੱਡੀ ਸਮੱਸਿਆ ਆ ਜਿਹੜੀ ਕਾਰਬਨ ਹੈ, ਇਹ ਕਾਰਬਨ ਈਜ਼ੀਆਰ ਵਾਲ ਦੇ ਥਰੂ ਹੈੱਡ ਦੇ ਵਿੱਚ ਦੁਬਾਰਾ ਆਉਂਦੀ ਹੈ। ਜਦੋਂ ਕਾਰਬਨ ਦੀ ਮਾਤਰਾ ਵੱਧਦੀ ਹੈ, ਉਦੋਂ ਜਿੰਨੇ ਵੀ ਟੈਕਨੋਲੋਜੀ ਚੇਂਜ ਜਿਵੇਂ ਜਿਵੇਂ ਸਮੇਂ ਸਿਰ ਹੋ ਗਈ, ਜਿੰਨੀ ਟੈਕਨੋਲੋਜੀ ਸਮੇਂ ਸਿਰ ਚੇਂਜ ਹੋਈ ਹੈ, ਠੀਕ ਹੈ, ਇੰਜਣ ਦੀ ਪਰਫਾਰਮੈਂਸ ਬਹੁਤ ਹੋ ਗਈ। ਜੇ ਇੰਜਣ ਦੀ ਪਰਫਾਰਮੈਂਸ ਹੋ ਗਈ ਤੇ ਉੱਥੇ ਇੰਜਣ ਦੀ ਲਾਈਫ ਵੀ ਡਾਊਨ ਹੋ ਗਈ। ਮੰਨ ਲਓ ਵੀ 3000 ਸੀਸੀ ਇੰਜਣ ਹੈ, ਹਰੇਕ ਬੰਦਾ, ਮੇਰੀ ਅੱਜ ਕਿਸੇ ਨਾਲ ਡਿਸਕਸ ਹੋਈ, ਉਹ ਕਹਿੰਦਾ ਬਾਈ ਜੀ ਵੀ ਤੁਸੀਂ ਕੰਮ ਕੀਤਾ ਹੈ, ਗੱਡੀ ਮੇਰੀ 1500 ਸੀਸੀ ਕੀਆ ਬਹੁਤ ਵਧੀਆ ਹੋ ਗਈ, ਪਰ ਮੈਂ ਫੋਰਚੂਨਰ ਨੂੰ 180 ਤੇ ਚਲਾਉਣਾ ਹੈ ਤਾਂ ਉਹ ਸਾਊਂਡਲੈਸ ਹੁੰਦੀ ਹੈ ਤੇ ਭੱਜਦੀ ਹੈ। ਕੀਆ ਜਿਹੜੀ ਸੋਨਟ BS6, ਉਹ ਇੰਜਣ ਸਾਊਂਡ ਦੇਣ ਲੱਗ ਪੈਂਦਾ। ਮੈਨੂੰ ਇੱਕੋ ਗੱਲ ਕਹੀ, ਮੈਂ ਕਿਹਾ ਬਾਈ ਜੀ ਹਰੇਕ ਚੀਜ਼ ਦੀ ਇੱਕ ਕਪੈਸਿਟੀ ਹੈ, ਜਿੰਨੀ ਕਪੈਸਿਟੀ ਉਹਦੀ ਹੈਗੀ ਓਨਾ ਉਹਦੇ ਨਾਲ ਧੱਕਾ ਕਰ ਸਕਦੇ ਹੋ। ਜਦੋਂ ਈਜ਼ੀਆਰ ਵਾਲ ਦਾ ਸਮੋਕ ਦੁਬਾਰਾ ਰੀਸਰਕੂਲੇਸ਼ਨ ਦੇ ਵਿੱਚ ਇੰਜਨਾਂ ਨੂੰ ਮਿਲਣ ਲੱਗ ਪਿਆ, ਉਹ ਕਾਰਬਨ ਮੈਨੀਫੋਲਡ 'ਚ ਇਕੱਠੀ ਹੋਣ ਲੱਗ ਪਈ, ਕਾਰਬਨ ਪਿਸਟਨਾਂ ਤੇ ਜਾਣ ਲੱਗ ਪਈ, ਤੇ ਇੰਜਣ ਦਾ ਬੋਰ ਤੇ ਇੰਜਣ ਦੇ ਰਿੰਗ ਉਹ ਕਾਰਬਨ ਨਾਲ ਵੀ ਪ੍ਰਭਾਵਿਤ ਹੁੰਦੇ ਆ। ਕਿੰਨੇ ਪਰਸੈਂਟ ਹੁੰਦੇ ਆ ਉਹ ਮੇਨਟੇਨੈਂਸ ਤੇ ਡਿਪੈਂਡ ਕਰਦਾ ਹੈ। ਕਾਰਬਨ ਕਿੰਨੀ ਜ਼ਿਆਦਾ ਜਾਂਦੀ ਹੈ, ਜਿਵੇਂ ਇਹਦੇ ਪਿਸਟਨਾਂ ਦੇ ਉੱਤੇ ਜਿਹੜੀ ਕਾਰਬਨ ਸੀਗੀ ਇੱਥੇ ਗਈ ਹੋਈ ਸੀਗੀ, ਇੱਥੇ ਕਾਰਬਨ ਸੀ, ਜਦੋਂ ਪਿਸਟਨ ਟਾਪ ਤੇ ਕਰਦੇ ਸੀ ਤੇ ਹੈੱਡ ਕੱਸਿਆ ਸੀ, ਇਹ ਉਹਦੇ ਨਾਲ ਟੱਚ ਕਰ ਜਾਂਦਾ ਸੀ। ਉਹ ਕਾਰਬਨ ਕਿਹੜੀ ਸੀਗੀ? ਜਿਹੜੀਆਂ ਵਾਲਾਂ ਇੰਜੈਕਟਰਾਂ ਦੀਆਂ ਸੀਟਾਂ ਖਰਾਬ ਹੋ ਕੇ ਇੰਜੈਕਟਰਾਂ ਦੇ ਉੱਪਰ ਕਚਰਾ ਆਇਆ ਸੀ, ਉਹ ਇੰਜੈਕਟਰਾਂ ਵਾਲਾ ਕਚਰਾ ਜਦੋਂ ਹੈੱਡ ਪੱਟਿਆ ਉਹ ਪਿਸਟਨਾਂ ਤੇ ਚਲਾ ਗਿਆ। ਜਦੋਂ ਪਿਸਟਨਾਂ ਤੇ ਚਲਾ ਗਿਆ ਉਦੋਂ ਉਹਦੇ ਵਿੱਚ ਇੱਕ ਪੈਕਿੰਗ ਦੀ ਲੇਅਰ ਬਣ ਗਈ, ਤੇ ਜਦੋਂ ਇੰਜਨ ਨੂੰ ਸਿੱਧਾ ਤੇ ਪੁੱਠਾ ਕਰਦੇ ਸੀ ਉਹ ਜਾ ਕੇ ਟੱਚ ਕਰ ਜਾਂਦਾ ਸੀ। ਸੋ ਆਪਾਂ ਇਹਦੀ ਫਿਟਿੰਗ ਕਰਨ ਲੱਗੇ। ਮੈਂ ਇਹ ਸਮਝਾਉਣ ਵਾਸਤੇ ਗੱਲ ਕਹੀ ਹੈ, ਟਰਬੋ ਪੈਣਾ ਚਾਹੀਦਾ, ਪਰ ਟਰਬੋ ਮੈਂ ਖੁਦ ਨਹੀਂ ਪਾਉਣਾ। ਜਦੋਂ ਕਸਟਮਰ ਕਈ ਵਾਰੀ ਪੁੱਛਦਾ ਚੱਲ ਜੂਗਾ ਜੀ, ਅਸੀਂ ਕਹਿੰਦੇ ਚੱਲ ਜੂ, ਕਿਉਂਕਿ ਸਾਨੂੰ ਹੁਣ ਸੁਭਾਅ ਇੱਦਾਂ ਦਾ ਬਣਾ ਲਿਆ ਬਈ ਹੁਣ ਗੱਡੀ ਤਾਂ ਮੰਨ ਲਓ ਵੀ ਇਹ ਪੁਰਾਣੀ 3 ਲੱਖ ਦੀ ਹੈ, ਟਰਬੋ ਨਵਾਂ ਲੈਂਦੇ ਆ ਤਾਂ 75-80 ਹਜ਼ਾਰ ਦਾ ਹੈ, ਸੈਕਿੰਡ ਹੈਂਡ ਚੰਗਾ ਲੈਂਦੇ ਆ ਤਾਂ 35 ਦਾ ਹੈ। ਕਸਟਮਰ ਸੋਚਦਾ ਜੀ ਮੈਨੂੰ ਤਾਂ 15,000 ਦਾ ਮਿਲਦਾ, ਮੈਨੂੰ 7,000 ਦਾ ਮਿਲਦਾ, ਉਹਦੇ 'ਚ ਮਿਸਤਰੀ ਨੇ ਮੈਂ ਕੀ ਕਰਾਉਣਾ ਜੀ? ਅਸੀਂ ਕਹਿੰਦੇ ਲਿਆਓ ਬਾਈ ਜੀ, ਚੱਲੇ ਜਾਂ ਨਾ ਚੱਲੇ ਸਾਡਾ ਕੋਈ ਮਕਸਦ ਨਹੀਂ ਹੈਗਾ, ਕਿਉਂਕਿ ਚੱਲਣਾ ਕੁਆਲਿਟੀ ਤੇ ਸਮਾਨ ਨੇ ਹੈ। ਜੇ ਨਾ ਚੱਲੂਗਾ ਅਸੀਂ ਖੋਲ੍ਹਣ ਕਸਣ ਦੀ ਲੇਬਰ ਦੁਬਾਰਾ ਲੈ ਲਾਂਗੇ, ਫਿਰ ਉਹ ਵੀ ਕਈ ਵਾਰੀ ਗਵਾਰਾ ਨਹੀਂ ਹੁੰਦੀ ਕਸਟਮਰ ਨੂੰ ਬਈ ਤੁਸੀਂ ਐਂ ਕਿਉਂ ਕਹਿੰਦੇ ਹੋ, ਕਿਉਂਕਿ ਯਾਰ ਸਮਾਂ ਹਰੇਕ ਦਾ ਕੀਮਤੀ ਹੈ। ਜੇ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਨਾ ਆਪਣਾ ਸਮਝ ਕੇ, ਤਾਂ ਮੈਂ ਦੋ ਤਿੰਨ ਬੰਦਿਆਂ ਤੋਂ ਕੋਈ ਪ੍ਰੋਡਕਟ ਲੈਣਾ ਸੀ, ਉਹ ਮੈਨੂੰ ਕਹਿੰਦਾ ਪੈਸੇ ਡਾਲੋ ਭਾਈ ਸਾਹਿਬ ਫਿਰ ਬਾਤ ਕਰਾਂਗੇ। ਅਸੀਂ ਆਪਣੇ ਆਪ ਨੂੰ ਇੰਨਾ ਕੁ ਨੀਵਾਂ ਹੋ ਕੇ ਕਸਟਮਰ ਨਾਲ ਗੱਲ ਕਰਦੇ ਹਾਂ, ਉਹਨੂੰ ਨੁਕਸ ਵੀ ਦੱਸਦੇ ਹਾਂ, ਨਿਕਲਦਾ ਤਾਂ ਆਪਦੇ ਮਕੈਨਿਕ ਤੋਂ ਯਾਰ ਕਢਾ ਲਾ, ਪਰ ਕਿੰਨਾ ਕੁ ਕਰ ਸਕਦੇ ਹਾਂ। ਇੱਕ ਉਮਰ ਹੁੰਦੀ ਹੈ, ਹਰੇਕ ਚੀਜ਼ ਦੀ ਇੱਕ ਕਪੈਸਿਟੀ ਹੁੰਦੀ ਹੈ, ਉਹ ਕਿੰਨਾ ਕੁ ਆਪਦੇ ਆਪ ਉੱਤੇ ਝੱਲ ਸਕਦਾ। ਪਰ ਹੁਣ ਏਜ ਵੱਡੀ ਹੋਣ ਕਰਕੇ ਥੱਕੇ ਥੱਕੇ ਜਿਹੇ ਮਹਿਸੂਸ ਕਰਨ ਲੱਗ ਪਏ। ਸੋ ਜਿਹੜੀ ਗੱਲ ਸੀ ਆਪਾਂ ਦਿਲ ਦੀ ਗੱਲ ਸਾਂਝੀ ਕੀਤੀ ਹੈ। ਟਰਬੋ ਪੈ ਜਾਂਦਾ ਤਾਂ ਬੈਸਟ ਸੀ, ਪਰ ਕੀ ਕਰੀਏ, ਕੋਸਟਿੰਗ ਵੱਧਦੀ ਹੈ, ਉਹ ਵਾਟਰ ਬਾਡੀ ਨਵੀਂ ਪਾਉਣੀ ਹੈ, ਨਵੀਆਂ ਓਰੀਜਨਲ ਮੰਗਾਈਆਂ ਹੈ, ਵਾਟਰ ਪੰਪ ਮੰਗਾਇਆ। ਇਹ ਵਾਟਰ ਪੰਪ ਹੀ 4500 ਤੋਂ ਉੱਪਰ ਦਾ ਹੈ, ਦਿੱਲੀਓਂ ਮੰਗਾਇਆ, ਠੀਕ ਹੈ ਜੀ। ਹੈੱਡ ਗੈਸਕਟ ਹੈ, ਹਜੇ ਵਾਲ ਨਹੀਂ ਪਾਏ, ਬੜੀਆਂ ਸਾਰੀਆਂ ਚੀਜ਼ਾਂ ਨੂੰ ਅਸੀਂ ਮੈਨੇਜ ਕਰ ਰਹੇ ਹੈਗੇ ਹਾਂ, ਕਰਨਾ ਪੈ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਇਹੋ ਜਿਹੀ ਗੱਡੀ ਨੂੰ ਅਸੀਂ ਹੱਥ ਤਾਂ ਨਾ ਪਾਈਏ, ਕਿਉਂਕਿ ਜਦੋਂ ਗੱਡੀ ਖੁੱਲ੍ਹ ਜਾਂਦੀ ਹੈ ਉਦੋਂ ਕਸਟਮਰ ਦਾ ਵੀ ਕੋਈ ਕਸੂਰ ਨਹੀਂ ਯਾਰ, ਕਸਟਮਰ ਵੀ ਥੱਕ ਜਾਂਦਾ ਹੈ। ਕਿਉਂਕਿ ਬਹੁਤ ਸਾਰੇ ਮਕੈਨਿਕ ਖੁਦ ਸੋਚਦੇ ਆ ਵੀ ਆਪਾਂ ਸਸਤਾ ਜਿਹਾ ਸਾਰ ਦਈਏ ਜੀ, ਪਰ ਮੇਰੇ ਤੋਂ ਨਹੀਂ ਸਰਦਾ। ਇਹ ਚੱਲਣਾ, ਜਦੋਂ ਗੱਡੀ ਤੇ ਕੋਈ ਵਿਅਕਤੀ ਬਹਿ ਗਿਆ ਨਾ, ਉਹਨੇ ਇਹਦੀ ਸਪੀਡ 110, 120, 140 ਤੇ ਜਾਣਾ, ਉਹਨੇ ਭੁੱਲ ਜਾਣਾ ਵੀ ਮੈਂ ਇਹਦਾ ਕੰਮ ਅਧੂਰਾ ਕਰਾਇਆ ਹੋਇਆ। ਮੈਂ ਬੋਲੇ ਹੋਏ ਸ਼ਬਦ ਲੋਕਾਂ ਨੂੰ ਮੇਰੇ ਭੈੜੇ ਲੱਗਦੇ ਆ, ਪਰ ਪ੍ਰਤੀਤ ਤੇ ਪ੍ਰੀਤ ਕਿਸੇ ਦੀ ਕਿਸੇ ਨਾਲ ਨਹੀਂ ਰਹੀ। ਪਰ ਅਗਲਾ ਲਾਉਣ ਵੇਲੇ ਪੈਸੇ ਉਦੋਂ ਸੋਚਦਾ ਸਵਾਰ ਦਿਓ, ਬਾਅਦ ਚ ਕਹਿੰਦਾ ਬਾਈ ਜੀ ਆਹ ਕੀ ਹੋ ਗਿਆ। ਆਪਾਂ ਹੁਣ ਫਿਟਿੰਗ ਕਰਦੇ ਆਂ, ਕੀ ਰਿਜ਼ਲਟ ਨਿਕਲਣਗੇ ਇਹ ਵੀ ਤੁਹਾਡੇ ਸਾਹਮਣੇ ਆਉਣਗੇ। ਸੋ ਦੋਸਤੋ, ਪਿਸਟਲਾਂ 'ਚ ਪਲੇ ਹੈ। ਜਦੋਂ ਟਰਬੋ ਆਪਾਂ ਚੇਂਜ ਕਰਵਾ ਲਿਆ, ਗਾਹਕ ਨੇ ਮੰਨ ਗਿਆ, ਪਰ ਇਹਨਾਂ ਰਿੰਗਾਂ ਵਿੱਚ ਦੀ ਬੈਕ ਕੰਪਰੈਸਰ ਵਧਣ ਦੇ ਚਾਂਸ ਹੁੰਦੇ ਆ, ਮੋਲਲ ਖਾਣ ਦੇ ਚਾਂਸਸ ਹੋ ਜਾਂਦੇ ਆ। ਇਹ ਗੱਲ ਸਮਝਾ ਰਿਹਾ, ਤੁਸੀਂ ਜਿਹੜੇ ਬੰਦੇ ਸਮਝਣਾ ਚਾਹੁੰਦੇ ਨੇ, ਕਿਸੇ ਚੰਗੇ ਬੰਦੇ ਨੇ ਕਿਤੇ ਕਮੈਂਟ ਨਹੀਂ ਪਾਉਣਾ ਬਾਈ ਬਹੁਤ ਸੋਹਣੀ ਗੱਲ ਸਮਝਾਤੀ। ਸਿਆਣਾ ਬੰਦਾ ਕਹਿੰਦਾ ਬਾਈ ਚੁੱਪ ਹੀ ਚੰਗੀ ਹੈ। ਸਿੱਖ ਰਹੇ ਹਾਂ ਆਪਾਂ ਵੀ। ਇਹ ਜਿਹੜੀ ਪਿਸਟਲਾਂ ਦੀ ਪਲੇ ਹੈ, ਇੰਜਨ ਦੀ ਸਾਊਂਡ ਚੇਂਜ ਕਰ ਦਿੰਦੀ ਹੈ। ਜਦੋਂ ਕੰਮ ਹੋਣ ਤੋਂ ਬਾਅਦ ਧਮਾਕਾ ਵਧਿਆ, ਵਾਲਾਂ ਦੀਆਂ ਸੀਟਾਂ ਪ੍ਰੋਪਰ ਹੋ ਗਈਆਂ, ਇੰਜੈਕਟਰ ਵੱਖਰੇ ਹੋ ਗਏ, ਇਹਦੀ ਇੰਜਨ ਦੀ ਸਾਊਂਡ ਥੋੜ੍ਹੀ ਡਿਫਰੈਂਟ ਹੋ ਗਈ। ਇੱਕ ਮੈਂ ਇੱਥੇ ਹੋਰ ਗੱਲ ਕਹਿ ਦਾਂ, ਟਰਬੋ ਪਾ ਰਹੇ ਆ, ਟਰਬੋ ਵੀਰ ਉਹਨਾਂ ਨੇ ਸਾਨੂੰ ਅਰੇਂਜ ਕਰਵਾਤਾ ਆਪੇ। ਟਰਬੋ ਦੇ ਵਿੱਚ ਪਲੇ ਸੀ, ਪੈਣਾ ਚਾਹੀਦਾ ਸੀ। ਹੁਣ ਮੈਂ ਇੱਥੇ ਗਾਂਹ ਆਟੋਮੈਟਿਕ ਇਹਨੂੰ ਕੈਲੀਬ੍ਰੇਸ਼ਨ ਕਰਨ ਲੱਗਾ ਇੰਜੈਕਟਰਾਂ ਦੀ, ਕਿਉਂਕਿ ਇੰਜੈਕਟਰ ਆਲਰੇਡੀ ਕਸਟਮਰ ਨੇ ਪਹਿਲਾਂ ਬਦਲਾਏ ਹੋਏ ਸੀ, ਟਰਬੋ ਚੇਂਜ ਹੋ ਗਿਆ। ਮਾੜਾ ਇੰਜਣ ਬਾਈ ਜੀ ਫਟਣ ਦੇ ਕਿਨਾਰੇ ਤੇ ਆ ਜਾਂਦਾ ਹੁੰਦਾ, ਇਹ ਵੀ ਮੈਂ ਤੁਹਾਨੂੰ ਦੱਸਣ ਲੱਗਾ। ਹੁਣ ਸੁਣੋ ਇੰਜਣ ਦੀ ਆਵਾਜ਼ ਤੇ ਆਟੋਮੈਟਿਕ ਰੀਜਨਰੇਟ ਹੋ ਰਹੇ।
ਸੋ ਬਾਈ ਜੀ, ਟਰਬੋ ਤਾਂ ਬਾਈ ਉਹਨਾਂ ਨੇ ਕਹਿਣ ਤੇ ਸਾਡੇ ਤੋਂ ਪਵਾ ਲਿਆ। ਹੁਣ ਆਟੋਮੈਟਿਕ ਗੱਡੀ ਰੀਜਨਰੇਸ਼ਨ ਦੇ ਵਿੱਚ ਕੈਲੀਬ੍ਰੇਸ਼ਨ ਇੰਜੈਕਟਰਾਂ ਦੀ ਹੋ ਰਹੀ ਹੈ। ਜਦੋਂ ਇੰਜੈਕਟਰਾਂ ਦੀ ਕੈਲੀਬ੍ਰੇਸ਼ਨ ਕਰਦੇ ਆ, RPM 2000, 2200 ਜਾਂਦੇ ਆ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਹੈ ਵੀ ਗੱਡੀ ਕੋਲੇ ਖੜ੍ਹ ਕੇ ਕਰੀਏ, ਕਿਉਂਕਿ ਜਦੋਂ RPM ਆਪਣੀ ਮਰਜ਼ੀ ਨਾਲ ਸਿਸਟਮ ਕਰਦਾ ਨਾ, ਤੇ ਮਾੜਾ ਇੰਜਨ ਖਿੱਲਰਨ ਵਾਲਾ ਹੋ ਜਾਂਦਾ। ਸੋ ਸਿਸਟਮ ਹੈ ਜਿਹੜਾ, ਉਹ ਆਪਣੇ ਤਰੀਕੇ ਨਾਲ ਕੈਲੀਬ੍ਰੇਸ਼ਨ ਹੈ ਜਿਹੜੀ, ਉਹ ਇੰਜੈਕਟਰਾਂ ਦੀ ਕਰ ਰਿਹਾ। RPM ਕਿੰਨੇ ਚਲੇ ਜਾਂਦੇ, ਇਹ ਵੀ ਤੁਹਾਡੇ ਸਾਹਮਣੇ ਹੈ। ਬੜੀਆਂ ਸਾਰੀਆਂ ਮੁਸ਼ਕਲਾਂ ਆਉਂਦੀਆਂ ਪੁਰਾਣੀਆਂ ਗੱਡੀਆਂ ਤੇ ਜਦੋਂ ਅਸੀਂ ਕੰਮ ਕਰਦੇ ਹਾਂ। ਕਈ ਵਾਰੀ ਵਿਅਕਤੀ ਨੂੰ ਪਤਾ ਨਹੀਂ ਹੁੰਦਾ RPM 2000, 2500। ਸੋ ਸਾਡਾ ਕੰਮ ਹੈ ਕਸਟਮਰ ਨੂੰ ਅਵੇਅਰ ਕਰਨਾ, ਰਿਜ਼ਲਟ ਦੇ ਕੇ ਤੋਰੀਦੇ ਆ। ਆਹ ਦੇਖੋ, 2500, 3000 ਪਲੱਸ RPM ਜਾਂਦੇ ਆ। ਮਾੜਾ ਇੰਜਣ ਖਿੱਲਰ ਸਕਦਾ, ਪਰ ਕਸਟਮਰ ਨੂੰ ਤਾਂ ਇਹ ਹੈ ਵੀ ਸਾਨੂੰ ਗੱਡੀ ਠੀਕ ਚਾਹੀਦੀ ਹੈ ਜੀ। ਸੋ ਦੋਸਤੋ, ਇੱਥੇ ਜ਼ਿੰਮੇਵਾਰੀ ਮਕੈਨਿਕ ਦੀ ਖਤਮ ਨਹੀਂ ਹੋ ਜਾਂਦੀ। ਜੇ ਕਸਟਮਰ 2000, 2200 RPM ਤੇ ਚਲਾਵੇ ਤੇ ਬਹੁਤ ਵਧੀਆ ਗੱਲ ਹੈ, ਪਰ ਸੜਕ ਬਣ ਰਹੀ ਸੀ, ਪਤਾ ਨਹੀਂ ਰੋੜੀ ਕਦੋਂ ਵੱਜੀ, ਕਦੋਂ ਨਹੀਂ ਵੱਜੀ। ਜੇ ਮਾਲਕ ਨਾਲ ਹੋਵੇ, ਜੇ ਰੋੜੀ ਵੱਜ ਜਾਵੇ ਤੇ ਉਹਨੂੰ ਧਿਆਨ ਰਹਿੰਦਾ। ਜੇ ਇਕੱਲਾ ਮਕੈਨਿਕ ਜਾ ਰਿਹਾ, ਰੋਡ ਬਣਦਾ ਪਿਆ ਤੇ ਬੁੜਕ ਕੇ ਰੋੜੀ ਵੱਜ ਜਾਵੇ ਤੇ ਮਕੈਨਿਕ ਦੇ ਜ਼ਿੰਮੇ। ਚਲੋ, ਲੇਖਾਂ ਦੇ ਲਿਖਿਆਂ ਨੂੰ ਕੌਣ ਮਿਟਾ ਸਕਦਾ ਭਾਈ? ਕਿਸਮਤ 'ਚ ਜੋ ਲਿਖਿਆ ਧੱਕੇ ਖਾਣੇ, ਉਹ ਖਾ ਰਹੇ ਆ, ਸਮਝਾ ਰਹੇ ਆ। ਫਿਰ ਲੋਕੀ ਕਹਿਣਗੇ ਬਾਈ ਐਂ ਕਿਉਂ ਕਹਿੰਦਾ? ਪਰ ਗੱਡੀ ਨੂੰ ਭਜਾ ਕੇ ਦੇਖਣਾ ਪੈਂਦਾ। ਪਰ ਜੇ ਮਾੜੀ ਗੱਡੀ ਦਾ ਕੰਮ ਹੋਇਆ ਹੋਵੇ, ਗੱਡੀ ਇੰਨੀ ਭਜਾ ਲਈਏ ਤੇ ਵਾਟਰ ਬਾਡੀ ਤੇ ਟਾਈਮਿੰਗ ਬੈਲਟ ਵੀ ਨਾ ਬਦਲੀ ਹੋਵੇ ਤੇ ਸੱਜਣੋ ਕੰਮ ਕੀਤਾ ਹੋਵੇ, ਫਿਰ ਕੀ ਨੁਕਸਾਨ ਹੋ ਸਕਦੇ ਆ? ਅੱਗੇ ਵੀ ਕੁਝ ਬੇਨਤੀਆਂ ਪ੍ਰਵਾਨ ਕਰਨੀਆਂ, ਮਾਫ ਕਰ ਦੇਣਾ, ਸੁਣ ਲਓ ਵੀਡੀਓ। ਹਾਂਜੀ ਦੋਸਤੋ, ਕੁਝ ਕੁ ਬੇਨਤੀਆਂ ਕਰਨੀਆਂ, ਮਨ ਹਲਕਾ ਕਰ ਰਹੇ ਆ ਜੀ। ਦੁਨੀਆ ਵੀ ਸਾਡੇ ਕੋਲੇ ਆਪਣੀ ਗੱਲ ਰੱਖਦੀ ਹੈ ਜਾਂ ਅਸੀਂ ਗੱਲ ਨੂੰ ਬੁੱਝ ਕੇ ਨੁਕਸ ਜਿਵੇਂ ਗੱਡੀ 'ਚ ਕੱਢੇ ਆ, ਬਾਈ ਨੂੰ ਚਿੱਟਾ ਧੂੰਆਂ ਦੀਂਹਦਾ ਸੀ ਤੇ ਅਸੀਂ ਕਿਹੜੇ ਕਿਹੜੇ ਨੁਕਸ ਕੱਢਤੇ ਤੇ ਬਾਈ ਨੇ ਕਿੰਨੇ ਵਾਰੀ ਗੱਡੀ ਦਾ ਕੰਮ ਕਰਾਇਆ, ਮਸਲਾ ਨਹੀਂ ਹੱਲ ਹੋਇਆ ਤੇ ਮਸਲੇ ਹੱਲ ਕਰਾਉਣ ਆਉਂਦੇ ਆ। ਉਹ ਆਪਦਾ ਦੁੱਖ ਦੱਸਦੇ ਆ ਤੇ ਮੈਂ ਆਪਣੇ ਸੱਜਣਾਂ ਨਾਲ ਦੁੱਖ ਸਾਂਝਾ ਕਰ ਲੈਂਦਾ। ਪਰ ਮੈਂ ਮਹਿਸੂਸ ਕਰਦਾ ਅੱਜ ਪੇੜ ਪੌਦਿਆਂ ਨੂੰ ਦੁੱਖ ਦੱਸਿਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਹੈ।
ਹੁਣ ਇਹ ਮਹਿਸੂਸ ਹੁੰਦਾ ਵੀ ਕੰਮ ਕਿਸੇ ਦਾ ਚੰਗਾ ਕੀਤਾ ਜਾਂ ਮਾੜਾ ਕੀਤਾ ਕੋਈ ਫਰਕ ਨਹੀਂ। ਮਕੈਨਿਕਾਂ ਨੂੰ ਨਿੰਦੀ ਜਾਣਗੇ, ਏਜੰਸੀਆਂ ਨੂੰ ਨਿੰਦੀ ਜਾਣਗੇ, ਵਾਟਰ ਬਾਡੀ ਚੈੱਕ ਨਹੀਂ ਕਰਾਉਣੀ, ਪਾਣੀ ਦੱਸਣਾ ਨਹੀਂ ਘਟਦਾ, ਬੈਲਟ ਪੈਣ ਵਾਲੀ ਹੈ। ਯਾਰ, ਇਹਨਾਂ ਸਾਰੀਆਂ ਚੀਜ਼ਾਂ ਤੇ ਪੈਸੇ ਲੱਗਦੇ ਦੋਸਤੋ। ਮਕੈਨਿਕ ਦੀ ਜ਼ਿੰਮੇਵਾਰੀ ਇਕੱਲੀ ਇਹ ਨਹੀਂ ਹੈਗੀ ਵੀ ਤੁਹਾਡੀ ਗੱਡੀ ਠੀਕ ਕਰਕੇ ਤੁਹਾਡੇ ਪਿੱਛੋਂ ਤੀਕਰ ਨਾਲ ਤੁਰਿਆ ਫਿਰੇ। ਸਮਾਨ ਆਪ ਨਹੀਂ ਪਾਉਣਾ ਚਾਹੁੰਦੇ, ਮਹਿੰਗੇ ਆ ਸਮਾਨ। ਗੱਡੀ 20 ਲੱਖ ਵਾਲੀ ਲਈ ਹੁੰਦੀ ਹੈ, ਮਿਲਦੀ 4-3 ਲੱਖ ਦੀ ਹੈ, ਉਹਨੂੰ ਫਿਰ 20 ਦੇ ਹਿਸਾਬ ਨਾਲ ਹੀ ਮੇਨਟੇਨੈਂਸ ਹੋਣੀ ਹੈ। ਆਉਣ ਵਾਲੇ ਦਿਨਾਂ 'ਚ ਜਿਹੜਾ ਦੋਸਤ ਕੰਮ ਡਾਇਗਨੋਸ ਕਰਵਾ ਕੇ ਲੈ ਜਾਊਗਾ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਆਪਣੀ 1500 ਫੀਸ ਲੈ ਲਾਂਗੇ, ਚਾਹੇ 10 ਬੰਦੇ ਆ ਜਾਣ। ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰ ਲਿਓ। ਬਹੁਤ ਧੰਨਵਾਦ। ਜਦੋਂ ਤੁਹਾਡੀਆਂ ਗੱਡੀਆਂ ਦੇ ਵਿੱਚ ਤੁਹਾਨੂੰ ਪਤਾ ਹੁੰਦਾ ਵੀ ਪਾਣੀ ਘਟ ਰਿਹਾ, ਸਾਡੀ ਬੈਲਟ ਪੈਣ ਵਾਲੀ ਹੈ, ਕਦੋਂ ਪਵਾਈ ਹੈ, ਜੋ ਰੂ ਸਰਵਿਸ ਬੜੀ ਵਧੀਆ ਕਰਾਉਣੀ ਜੀ, ਸਰਵਿਸ ਬੜੀ ਵਧੀਆ ਕਰਾਉਣੀ। ਉਹ ਸਰਵਿਸ ਦੇ ਬਾਬੇ ਦਾ ਠੁੱਲੂ ਲੱਗਦਾ ਯਾਰ, ਜਿਹੜੀਆਂ ਚੀਜ਼ਾਂ ਤੇ ਲੱਗਣ ਵਾਲਾ ਉੱਧਰ ਕਿਸੇ ਦਾ ਧਿਆਨ ਹੀ ਨਹੀਂ ਹੁੰਦਾ। ਇਹ ਤਾਂ ਵਧੀਆ ਹੋ ਗਿਆ ਜੀ, ਸਾਰਾ ਕੰਮ ਹੋ ਗਿਆ, ਜਿੰਨੀਆਂ ਚੀਜ਼ਾਂ ਪੈ ਗਈਆਂ ਪੈਣ ਵਾਲੀਆਂ ਸੀ। ਸੋ ਸ਼ਬਦਾਂ ਲਈ ਮਾਫੀ ਦਿਓ। ਧੰਨਵਾਦ ਹੈ ਜਿਹੜੇ ਸੱਜਣਾਂ ਨੇ ਕੰਮ ਕਰਾਉਣਾ ਜੀ, ਸਦਕੇ ਆ ਜਾਇਆ ਕਰੋ, ਨਹੀਂ ਤਾਂ ਹਰੇਕ ਮਕੈਨਿਕ ਬਹੁਤ ਸੋਹਣਾ ਹੀ ਕੰਮ ਕਰਦਾ।